CONGRESS ਵਿੱਚ ਕੋਈ ਕਲੇਸ਼ ਨਹੀਂ, ਨਵਜੋਤ ਸਿੱਧੂ ਜਾਂ ਹੋਰ ਮਸਲੇ ਜਲਦ ਹੱਲ ਕਰ ਲਏ ਜਾਣਗੇ। ਇਹ ਪ੍ਰਗਟਾਵਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਨੇ ਸ੍ਰੀ ਮੁਕਤਸਰ ਸਾਹਿਬ ਵਿਖੇ ਕੀਤਾ ਹੈ। ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਨੇ ਸ੍ਰੀ ਮੁਕਤਸਰ ਸਾਹਿਬ ਵਿਖੇ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਲਈ ਪਾਈ ਹੰਸਾਲੀ ਦਾ ਉਦਘਾਟਨ ਕੀਤਾ। ਇਹ ਹੰਸਾਲੀ ਕਾਫੀ ਪੁਰਾਣੀ ਹੋ ਚੁੱਕੀ ਸੀ ਅਤੇ ਇਸ ਨੂੰ ਨਵੀਂ ਬਣਾਉਣ ਦੀ ਸੰਗਤ ਦੀ ਲੰਬੇ ਸਮੇਂ ਤੋਂ ਮੰਗ ਸੀ, ਜਿਸ ਦੇ ਚਲਦਿਆਂ ਇਸ ਹੰਸਾਲੀ ਦੇ ਕੰਮ ਦੀ ਸ਼ੁਰੂਆਤ ਵੀ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਹੋਰਾਂ ਕਰਵਾਈ ਸੀ ਅਤੇ ਹੁਣ ਕੰਮ ਪੂਰਾ ਹੋਣ ਤੇ ਇਸ ਹੰਸਾਲੀ ਦਾ ਉਹਨਾਂ ਉਦਘਾਟਨ ਕੀਤਾ ਹੈ।
ਇਹ ਜੀ ਹਸਲੀ ਨੂੰ ਪਾਣੀ ਦੇਣ ਦਾ ਸਿਸਟਮ ਨਵੇਂ ਸਿਰੋਂ ਚਾਲੂ ਕਰਨਾ ਸੀਗਾ। ਉਹ ਲਈ PUNJAB ਸਰਕਾਰ ਨੇ ਪੈਸੇ ਦਿੱਤੇ ਸੀ। ਉਹ ਅਕਾਲ ਪੁਰਖ ਦੀ ਕਿਰਪਾ ਨਾਲ ਸਤਿਗੁਰ ਨੇ ਮਿਹਰ ਕੀਤੀ, ਪੈਸੇ PUNJAB ਸਰਕਾਰ ਨੇ ਦਿੱਤੇ, ਇਹ ਨਵਾਂ ਸਿਸਟਮ ਬਣ ਗਿਆ, ਉਹਨੂੰ ਚਾਲੂ ਕਰਨਾ ਆਇਆ ਜੀ।
ਸਰ, ਇੱਕ CONGRESS ਦਾ ਜਿਹੜਾ ਕਲੇਸ਼ ਚੱਲ ਰਿਹਾ ਆਪਸ ਵਿੱਚ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
CONGRESS ਦਾ ਕੋਈ ਕਲੇਸ਼ ਨਹੀਂ, ਹਾਈ ਕਮਾਂਡ ਫੈਸਲਾ ਕਰ ਰਹੀ ਹੈ। ਸਿੱਧੂ ਸਾਹਿਬ ਦਾ ਕੇਸ ਹੈ ਜਾਂ ਕੋਈ ਕੇਸ ਹੈ, ਹਾਈ ਕਮਾਂਡ ਦਾ ਫੈਸਲਾ ਕਰ ਰਹੀ ਹੈ ਤੇ ਛੇਤੀ ਫੈਸਲਾ ਹੋ ਜਾਏਗਾ।
ਬਾਜਵਾ ਸਾਹਿਬ, ਤੁਸੀਂ ਪਹਿਲਾਂ ਆਏ ਸੀ, ਕਿਹਾ ਸੀ ਸਿੱਟ ਬਣਾਵਾਂਗੇ, ਜਿਹੜਾ ਵਾਟਰ ਵਰਕਸ 'ਚ ਘਪਲੇ ਹੋਏ ਆ ਉਹਦੀ ਕੋਈ ਸਿੱਟ ਨਹੀਂ ਬਣੀ। ਧਾਰਮਿਕ ਸਥਾਨ ਤੇ ਖੜ ਕੇ ਤੁਸੀਂ ਵਾਅਦਾ ਕੀਤਾ ਸੀ, ਕੀ ਬਣਿਆ ਜੀ ਉਹਦਾ? ਬਾਜਵਾ ਸਾਹਿਬ, ਗੁਰਦੁਆਰਾ ਸਾਹਿਬ 'ਚ ਤੁਸੀਂ ਖੜ ਕੇ ਕਿਹਾ ਸੀ ਸਿੱਟ ਬਣਾਵਾਂਗੇ, ਲੰਬੀ ਢਾਬ ਤੇ ਜਿਹੜੀ ਉਦੇ ਕਰਨ ਦੀ ਵਾਟਰ ਵਰਕਸ 'ਚ ਘਪਲੇ ਹੋਏ ਆ ਉਹਦੇ 'ਚ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਕਿਹੜੇ ਘਪਲਾ, ਕਿਹੜਾ ਕਾਹਦੇ?
ਬਿਲਕੁਲ ਝੂਠ ਨਿਕਲੀ ਗੱਲ ਹੈ, ਤੁਹਾਡਾ ਦਾਅਵਾ ਵੀ ਅਧਿਕਾਰੀਆਂ ਨੇ ਵੀ ਕੁਝ ਨਹੀਂ ਕੀਤਾ। ਦੋਨੇ ਜਗ੍ਹਾ 'ਚ ਸਕੈਮ ਸੀਗਾ ਬਹੁਤ ਵੱਡਾ, ਜਾਂਚ ਨਹੀਂ ਸ਼ੁਰੂ ਹੋਈ।
ਚਲੋ ਚਲੋ, ਇਹ ਕਰ
ਪ੍ਰਤਾਪ ਆਪ ਦੇ ਵਿੱਚ ਸ਼ਾਮਲ ਹੋਏ, ਕਿਸ ਤਰ੍ਹਾਂ ਦੇਖਦੇ ਹੋ ਜੀ?
ਮੁਕਤਸਰ ਦੇ ਵਿੱਚ ਕਿਹੜਾ ਸਕੈਮ ਹੋਇਆ?
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.